ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ, ਕਿਉਂਕਿ ਜਿਹੜਾ ਅੱਗੇ ਆਪਣਾ ਸੀਜ਼ਨ ਹੈ ਉਹ ਇਸ ਤਰ੍ਹਾਂ ਦਾ ਹੀ ਹੈ ਜੀ, ਵਿਆਹਾਂ ਫੰਕਸ਼ਨਾਂ ਦਾ, ਕਰਵਾ ਚੌਥ ਦਾ। ਤਾਂ ਤੁਸੀਂ ਸਾਡੇ ਤੋਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ 'ਚ ਕਿਸ ਤਰ੍ਹਾਂ ਦਾ ਵੀ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ। ਬਿਲਕੁਲ ਵਾਜਬ ਰੇਟ ਤੇ ਭੈਣਾਂ ਨੂੰ ਇਹ ਸੂਟ ਹੈ ਜਿਹੜੇ ਤਿਆਰ ਕਰਕੇ ਦੇਵਾਂਗੇ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਲੱਕੀ ਡਰਾ ਦੇ ਵਿੱਚ ਤੁਹਾਡਾ ਜਿਹੜਾ ਨਾਮ ਆ, ਫੋਨ ਨੰਬਰ ਸ਼ਾਮਲ ਹੋ ਸਕੇ। ਸਕਰੀਨਸ਼ਾਟ ਲੈਣਾ ਮੇਰੇ ਦਿੱਤੇ ਗਏ WhatsApp number ਤੇ ਭੇਜਣਾ ਨਾ ਭੁੱਲਿਓ ਜੀ। ਬਾਕੀ ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿਹੜੀਆਂ ਭੈਣਾਂ ਕੋਲ ਸੂਟ ਜਾ ਰਹੇ ਹੈ ਤੇ ਉਹਨਾਂ ਨੂੰ ਸੂਟ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ, ਵਰਕ ਵੀ ਫੈਬਰਿਕ ਵੀ, ਤੇ ਮੇਰਾ ਧੰਨਵਾਦ ਕਰਦੀਆਂ, ਤਾਂ ਮੈਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਵੇਖ ਰਹੇ ਹੋ, ਜੇ ਬਾਹਰਲੀਆਂ ਭੈਣਾਂ ਵੀ ਸੁਣ ਰਹੀਆਂ ਹੋ, ਤੁਸੀਂ ਵੀ ਇੱਕ ਵਾਰੀ ਸਾਡੇ ਤੋਂ ਜਿਹੜਾ ਮਨ ਬਣਾ ਕੇ ਕੰਮ ਜ਼ਰੂਰ ਕਰਵਾਓ, ਫੈਬਰਿਕ ਜ਼ਰੂਰ ਲਓ, ਤਾਂ ਕਿ ਤੁਹਾਨੂੰ ਸਾਡੇ ਕੰਮ ਦੀ ਕੁਆਲਿਟੀ, ਸਾਡੇ ਕੱਪੜੇ ਦੀ ਕੁਆਲਿਟੀ ਪਤਾ ਲੱਗ ਸਕੇ ਕਿ ਜੋ ਅਸੀਂ ਬੋਲਦੇ ਹਾਂ ਜੀ ਉਸ ਤਰ੍ਹਾਂ ਦਾ ਹੀ ਸਾਡਾ ਕੰਮ ਹੋਊਗਾ, ਉਸੇ ਤਰ੍ਹਾਂ ਦਾ ਸਾਡਾ ਕੱਪੜਾ ਹੋਊਗਾ। ਲਓ ਜੀ, ਫਿਰ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਪਹਿਲਾ ਸੂਟ ਰਹੇਗਾ, ਇਸ ਤਰ੍ਹਾਂ ਤੁਹਾਨੂੰ ਜਿਹੜਾ ਪਹਿਲਾਂ ਵਰਕ ਦਿਖਾ ਦਿੰਨੇ ਆ। ਟੋਟਲ ਸਾਰਾ ਕੰਮ ਹੈਂਡ ਵਰਕ ਦਾ ਰਹੂਗਾ ਜੀ, ਸਿਤਾਰੇ ਦਾ ਕੱਟ ਦਾਣਾ ਨਾਲ ਮੋਤੀ, ਇਸ ਤਰ੍ਹਾਂ ਇਹ ਸਾਰਾ ਘੇਰ ਬਣਿਆ ਹੋਇਆ। ਜਿਹੜਾ ਆਪਣਾ ਫੈਬਰਿਕ ਹੈ ਸਾਟਨ ਸਿਲਕ 'ਚ ਰਹੇਗਾ ਜੀ। ਫੈਬਰਿਕ ਆਪਾਂ ਕਦੇ ਵੀ ਘਟੀਆ ਕੁਆਲਿਟੀ ਦਾ ਨਹੀਂ ਲਾਵਾਂਗੇ ਤੇ ਨਾ ਹੀ ਜਿਹੜਾ ਕੰਮ ਹੈ ਸਾਡਾ ਤੁਹਾਨੂੰ ਘਟੀਆ ਕੁਆਲਿਟੀ 'ਚ ਮਿਲੂਗਾ। ਪੂਰਾ ਗੁੱਡ ਫਿਨਿਸ਼ਿੰਗ ਨਾਲ ਤੁਹਾਨੂੰ ਜਿਹੜਾ ਸਾਡਾ ਸਾਰਾ ਵਰਕ ਮਿਲੂਗਾ। ਇਸ ਤਰ੍ਹਾਂ ਇਹਦਾ ਸਾਰਾ ਪੂਰਾ ਹੈਵੀ ਘੇਰਾ ਬਣਿਆ ਹੋਇਆ ਜੀ, ਤੇ ਨਾਲ ਇਸ ਤਰ੍ਹਾਂ ਸਾਰਾ ਆਪਣਾ ਜਿਹੜਾ ਗਲੇ ਦਾ ਵਰਕ ਹੈ ਬਹੁਤ ਹੀ ਹੈਵੀ ਇਹ ਬਣਿਆ ਹੋਇਆ। ਇਸ ਤਰ੍ਹਾਂ ਤੁਹਾਨੂੰ ਲੁੱਕ ਦਿਖਾ ਦਿੰਨੇ ਆ। ਜਿਹੜਾ ਬਾਜੂ ਤੇ ਵਰਕ ਰਹੇਗਾ ਉਹ ਇਸ ਤਰ੍ਹਾਂ ਦਾ ਰਹੇਗਾ, ਬੂਟੀ ਨਾਲ ਜਾਏਗੀ, ਨੀਚੇ ਬਾਜੂ ਤੇ ਵਰਕ ਆਏਗਾ। ਨਾਲ ਇਹਦੇ ਆਪਾਂ ਰੱਖੀ ਹੈ ਜੀ ਆਫ ਵਾਈਟ ਬਾਟਮ, ਬਾਟਮ ਦੇ ਉੱਤੇ ਵੀ ਇਸ ਤਰ੍ਹਾਂ ਦਾ ਜਿਹੜਾ ਬਹੁਤ ਹੀ ਸੋਹਣਾ ਕੱਟ ਦਾਣੇ ਦਾ ਤੇ ਮੋਤੀ ਦਾ ਸਿਤਾਰੇ ਦਾ ਕੰਮ ਰਹੇਗਾ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਕੰਮ ਮਿਲੇਗਾ, ਕੱਪੜਾ ਵੀ ਬਹੁਤ ਸੋਹਣਾ ਮਿਲੇਗਾ। ਜਿਹੜੀ ਵੀ ਭੈਣ ਨੂੰ ਪਸੰਦ ਆਵੇ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਤੇ ਸੂਟ ਬਾਰੇ ਤੁਸੀਂ ਸਾਰੀ ਇਨਕੁਆਇਰੀ ਕਰ ਸਕਦੇ ਹੋ। ਇਸ ਤਰ੍ਹਾਂ ਵੀ ਤੁਸੀਂ ਇਹ ਜਿਹੜਾ ਸਾਡੇ ਤੋਂ ਬਾਏ ਕਰ ਸਕਦੇ ਹੋ ਆਪਣਾ ਨਾਪ ਦੱਸ ਕੇ ਜੀ। ਤੇ ਜੇ ਤੁਸੀਂ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਾਉਣਾ, ਅਸੀਂ ਉਹਦੇ ਤੇ ਵੀ ਤੁਹਾਡੀ ਪਸੰਦ ਦੇ ਅਨੁਸਾਰ ਇਹ ਜਿਹੜਾ ਸੂਟ ਹੈ ਤਿਆਰ ਕਰਾ ਕੇ ਦੇਵਾਂਗੇ। ਦੁਪੱਟਾ ਵੀ ਜਿਸ ਤਰ੍ਹਾਂ ਦਾ ਤੁਸੀਂ ਕਹੋਗੇ, ਪਿਓਰ ਚਨੌਨ ਦਾ ਕਹੋਗੇ ਜਾਂ ਸੈਮੀ ਚਨੌਨ ਦਾ, ਸੈਮੀ ਤੇ ਪਿਓਰ ਦੇ ਵਿੱਚ 1000 ਰੁਪਏ ਦਾ ਫਰਕ ਪੈ ਜਾਂਦਾ ਜੀ। ਪ੍ਰੋਪਰ ਤੁਹਾਨੂੰ ਲੇਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚਾਵਾਂਗੇ। ਬਿਲਕੁਲ ਵਾਜਬ ਰੇਟ ਤੇ ਸਾਡਾ ਜਿਹੜਾ ਕੰਮ ਹੈ ਤੁਹਾਨੂੰ ਤੇ ਫੈਬਰਿਕ ਮਿਲੇਗਾ। ਜਿਹੜਾ ਆਪਣਾ ਅਗਲਾ ਸੂਟ ਰਹੇਗਾ, ਬਹੁਤ ਹੀ ਪਿਆਰਾ ਗੋਲਡਨ ਕਲਰ ਦੇ ਵਿੱਚ ਕਸਟਮਰ ਦੀ ਡਿਮਾਂਡ ਦੇ ਅਨੁਸਾਰ ਅਸੀਂ ਰੈਡੀ ਕਰਵਾਇਆ। ਕ੍ਰਸ਼ ਟਿਸ਼ੂ ਤੇ ਰਹੇਗਾ ਜੀ। ਕ੍ਰਸ਼ ਟਿਸ਼ੂ ਹੈ ਜਿਹੜਾ ਤੁਹਾਨੂੰ ਗੁੱਡ ਕੁਆਲਿਟੀ ਦਾ ਮਿਲੂਗਾ, ਬਹੁਤ ਹੀ ਸੌਫਟ। ਇਸ ਤਰ੍ਹਾਂ ਦਾ ਟਿਸ਼ੂ ਨਹੀਂ ਹੋਊਗਾ ਜਿਹੜਾ ਚੁੱਭਣ ਜੇ ਵਾਲਾ ਹੋਵੇ। ਇਸ ਤਰ੍ਹਾਂ ਇਹਦਾ ਜਿਹੜਾ ਕੰਮ ਹੈ ਜੀ, ਚਾਕਾਂ ਦਾ ਕੰਮ ਹੋਇਆ ਹੋਇਆ ਹੈ ਵੀ। ਇਹ ਵਰਕ ਇਹਦਾ ਗਲੇ ਤੇ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਤੁਹਾਨੂੰ ਨੀਟ ਐਂਡ ਕਲੀਨ ਜਿਹੜਾ ਕੰਮ ਮਿਲੂਗਾ, ਬਹੁਤ ਫਿਨਿਸ਼ਿੰਗ ਦੇ ਨਾਲ। ਇਸ ਤਰ੍ਹਾਂ ਇਹਦੇ ਜਿਹੜਾ ਬਾਜੂ ਹੈ, ਬਾਜੂ ਦੇ ਉੱਪਰ ਵੀ ਹੈਵੀ ਕੰਮ ਮਿਲੂਗਾ ਤੁਹਾਨੂੰ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਹਾਡੀ ਪਸੰਦ ਦੇ ਅਨੁਸਾਰ ਅਸੀਂ ਜਿਹੜਾ ਸੂਟ ਹੈ ਤਿਆਰ ਕਰਾ ਕੇ ਦੇਵਾਂਗੇ। ਭੈਣਾਂ ਮੈਨੂੰ ਦਿੱਤੇ ਗਏ WhatsApp number ਤੇ ਜਿਹੜਾ ਹੈ ਮੈਸੇਜ ਕਰ ਸਕਦੀਆਂ ਸਕਰੀਨਸ਼ਾਟ ਲੈ ਕੇ, ਤੇ ਆਪਦੇ ਪਸੰਦ ਦਾ ਸੂਟ ਹੈ ਜਿਹੜਾ ਰੈਡੀ ਸਾਡੇ ਤੋਂ ਕਰਵਾ ਸਕਦੇ ਹੋ ਜੀ। ਇਸ ਤਰ੍ਹਾਂ ਵਾਈਨ ਸ਼ੇਡ ਦਾ ਅਸੀਂ ਦੁਪੱਟਾ ਰੱਖਿਆ ਹੋਇਆ, ਵਿਚਕਾਰੋਂ ਵੀ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਤੇ ਮੋਤੀਆਂ ਵਾਲੀ ਲੇਸ ਦੇ ਕੇ ਇਹਨੂੰ ਇਸ ਤਰ੍ਹਾਂ ਤਿਆਰ ਕੀਤਾ ਜੀ। ਲੇਸ ਹੈ ਜਿਹੜੀ ਆਪਾਂ ਬਿਲਕੁਲ ਜਿਹੜੀ ਵਰਕ ਦੇ ਨਾਲ ਮੈਚ ਕਰਦੀ ਲੈ ਕੇ ਰੈਡੀ ਕੀਤੀ ਹੈ। ਤੇ ਵਾਈਨ ਸ਼ੇਡ ਦਾ ਦੁਪੱਟਾ ਇਹ ਰੈਡੀ ਹੋਇਆ ਗੋਲਡਨ ਕਲਰ ਦੇ ਨਾਲ। ਇਹ ਆਪਾਂ ਕਸਟਮਰ ਦੀ ਡਿਮਾਂਡ ਅਨੁਸਾਰ ਹੀ ਰੈਡੀ ਕਰਵਾਇਆ। ਤੁਸੀਂ ਵੀ ਸਾਡੇ ਤੋਂ ਕਿਸੇ ਵੀ ਕਲਰ ਤੇ ਆਪਦੀ ਡਿਮਾਂਡ ਦੇ ਅਨੁਸਾਰ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਕੋਈ ਵੀ ਸੂਟ ਬਾਰੇ ਕੁਝ ਵੀ ਪੁੱਛਣਾ ਹੋਵੇ ਵਰਕ ਬਾਰੇ, ਤਾਂ ਸਾਨੂੰ WhatsApp ਦਿੱਤੇ ਗਏ WhatsApp ਤੇ ਪੂਰਾ ਤੁਸੀਂ ਸਾਡੇ ਤੋਂ ਜਿਹੜਾ ਪ੍ਰੋਪਰ ਪੁੱਛ ਸਕਦੇ ਹੋ।
ਹਾਂਜੀ, ਇਹ ਵੀ ਆਪਣਾ ਨੈਚੁਰਲ ਕਰੇਪ ਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਆ ਤੁਹਾਨੂੰ ਨੇੜੇ ਤੋਂ ਫਿਨਿਸ਼ਿੰਗ ਦਿਖਾ ਦਿੰਨੇ ਆ। ਇਸ ਤਰ੍ਹਾਂ ਇਹਦੇ ਸੈਂਟਰ ਪੈਨਲ ਬਣੇ ਹੋਏ ਆ। ਇਹ ਰਹੇਗਾ ਜੀ ਬਾਜੂ ਤੇ ਵਰਕ, ਇਸ ਤਰ੍ਹਾਂ ਗੋਲਡਨ ਸਿਤਾਰੇਦਾਰ, ਨਾਲ ਹੀ ਕੱਟ ਦਾਣਾ ਔਰ ਨਾਲ ਹੀ ਮੋਤੀ ਲੱਗੇ ਹੋਏ ਆ। ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ। ਇਸ ਤਰ੍ਹਾਂ ਦੂਸਰੀ ਬਾਜੂ ਸੇਮ ਵਰਕ ਹੈ ਜਿਹੜਾ ਬਾਟਮ ਤੇ ਕੀਤਾ ਹੋਇਆ। ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਇਹ ਕਸਟਮਾਈਜ਼ ਕਰਵਾ ਸਕਦੇ ਹੋ। ਫੈਬਰਿਕ ਵੀ ਆਪਣੀ ਚੋਇਸ ਦਾ ਦੱਸ ਸਕਦੇ ਹੋ। ਸਕਰੀਨਸ਼ਾਟ ਲੈ ਕੇ ਦਿੱਤੇ ਗਏ WhatsApp number ਤੇ ਭੇਜ ਸਕਦੇ ਹੋ। ਜਿਵੇਂ ਹੁਣ ਭੈਣਾਂ ਨੂੰ ਅੱਗੇ ਕਰਵਾ ਚੌਥ ਤੇ ਤੇ ਵਿਆਹਾਂ ਦੇ ਫੰਕਸ਼ਨਾਂ ਦੇ ਵਿੱਚ ਇੱਦਾਂ ਦੇ ਸੂਟਾਂ ਦੀ ਜ਼ਰੂਰਤ ਹੋਊਗੀ, ਹੈਂਡ ਵਰਕ ਦੇ ਸੂਟ ਬਹੁਤ ਹੀ ਵਾਜਬ ਰੇਟ ਤੇ ਅਸੀਂ ਤਿਆਰ ਕਰਕੇ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਜੋ ਵੀ ਕਲਰ ਤੁਹਾਨੂੰ ਪਸੰਦ ਹੋਵੇ, ਜੋ ਫੈਬਰਿਕ ਪਸੰਦ ਹੋਵੇ, ਸਾਨੂੰ ਸਾਡੇ ਦਿੱਤੇ ਗਏ WhatsApp number ਤੇ ਦੱਸ ਸਕਦੇ ਹੋ। ਅੱਜ ਦੀ ਵੀਡੀਓ ਦਾ ਆਪਣਾ ਜਿਹੜਾ ਲਾਸਟ ਸੂਟ ਰਹੇਗਾ, ਬਹੁਤ ਹੀ ਪਿਆਰਾ। ਪਹਿਲਾਂ ਤਾਂ ਇਹਦਾ ਤੁਸੀਂ ਕਲਰ ਦੇਖ ਸਕਦੇ ਹੋ, ਲਾਈਟ ਜਾਂ ਸੀ ਗ੍ਰੀਨ ਜਾਂ ਆਪਾਂ ਕਹਿ ਸਕਦੇ ਹਾਂ, ਜਿਹਦੇ 'ਚ ਜਿਹੜਾ ਆਪਣਾ ਕਲਰ ਹੈ ਉਹ ਵੀ ਬਹੁਤ ਫੇਅਰ ਲੱਗਦਾ। ਤੇ ਵਰਕ ਹੈ ਜਿਹੜਾ ਤੁਹਾਨੂੰ ਹੈਂਡ ਵਰਕ ਮਿਲੇਗਾ ਟੋਟਲੀ, ਬਹੁਤ ਹੀ ਜ਼ਿਆਦਾ ਸੋਹਣਾ ਇਹ 'ਤੇ ਹੈਂਡ ਵਰਕ ਹੋਇਆ ਹੋਇਆ। ਜਦੋਂ ਆਪਾਂ ਇਹਦੇ ਨਾਲ ਦੁਪੱਟਾ ਸੇਮ ਨਾਲ ਗੋਲਡਨ ਲੇਸ ਲੂਸਾਂ ਵਗੈਰਾ ਲੇਸਿਸ ਲਗਾ ਕੇ ਰੈਡੀ ਕਰ ਲਿਆ ਤਾਂ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਬਣਨਾ ਜੀ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਸਾਰਾ ਜਿਹੜਾ ਫਰੰਟ ਹੈ ਉਹ ਰੈਡੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਫਿਨਿਸ਼ਿੰਗ ਵਾਲੇ ਵਰਕ ਦੇ ਨਾਲ। ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਸ਼ਰਟ ਦਾ ਸਾਰਾ ਫਰੰਟ ਆਏਗਾ ਜੀ ਤੇ ਨਾਲ ਹੈ ਜਿਹੜਾ ਬਾਜੂ ਵਰਕ ਆਏਗਾ, ਹੈਵੀ ਬਾਜੂ ਵਰਕ ਹੋਇਆ ਇਹਨਾਂ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਬਾਟਮ ਤੇ ਵੀ ਸੇਮ ਵਰਕ ਤੁਸੀਂ ਕਰਵਾ ਸਕਦੇ ਹੋ ਜੀ। ਸੂਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਆਪਣਾ ਰੈਡੀ ਹੋਇਆ ਜਦੋਂ ਪਹਿਨਿਆ ਹੋਇਆ। ਸਿਮਰ ਸਿਲਕ ਤੇ ਰਹੇਗਾ, ਬਹੁਤ ਸੌਫਟ ਸਟੱਫ ਰਹੇਗਾ ਜੀ। ਕਦੇ ਵੀ ਸਟੱਫ ਹੈ ਜਿਹੜਾ ਤੁਹਾਨੂੰ ਬਿਨਾਂ ਕੁਆਲਿਟੀ ਤੋਂ ਨਹੀਂ ਦਿੱਤਾ ਜਾਏਗਾ, ਬਿਲਕੁਲ ਬ੍ਰਾਂਡ ਦਾ ਸਟੱਫ ਮਿਲੇਗਾ ਤੇ ਕੰਮ ਵੀ ਹਮੇਸ਼ਾ ਤੁਹਾਨੂੰ ਜਿਹੜਾ ਸਾਡਾ ਬਹੁਤ ਜ਼ਿਆਦਾ ਸੋਹਣਾ ਮਿਲੇਗਾ ਜੀ। ਬਾਕੀ ਤੁਸੀਂ ਇੱਕ ਵਾਰ ਜਦੋਂ ਸਾਨੂੰ ਸੇਵਾ ਦਾ ਮੌਕਾ ਦਿਓਗੇ, ਤੁਹਾਨੂੰ ਕੰਮ ਕਰਵਾ ਕੇ ਅਸੀਂ ਤੁਹਾਡੇ ਕੋਲੇ ਸੂਟ ਭੇਜਾਂਗੇ, ਫਿਰ ਹੀ ਤੁਹਾਨੂੰ ਪਤਾ ਲੱਗਣਾ।
ਦਿੱਤੇ ਗਏ WhatsApp number ਤੇ ਇਹਦੇ ਬਾਰੇ ਤੁਸੀਂ ਸਾਡੇ ਤੋਂ ਪੂਰਾ ਡਿਟੇਲ 'ਚ ਪੁੱਛ ਕੇ ਕਿਸੇ ਵੀ ਕਲਰ ਦੇ ਉੱਤੇ ਜਿਹੜਾ ਇਹ ਰੈਡੀ ਕਰਵਾ ਸਕਦੇ ਹੋ। ਜੇ ਕਿਸੇ ਨੂੰ ਇਹ ਸੋਹਣਾ ਲੱਗੇ, ਇਹ ਸਾਡੇ ਕੋਲੋਂ ਇੱਦਾਂ ਵੀ ਬਾਏ ਕਰ ਸਕਦੇ ਹੋ। ਦੁਪੱਟਾ ਜਿਹੜਾ ਤੁਹਾਡੀ ਜਿਹੜੀ ਮੰਗ ਦੇ ਅਨੁਸਾਰ ਜਿਸ ਤਰ੍ਹਾਂ ਦਾ ਤੁਸੀਂ ਕਹੋਗੇ, ਪਿਓਰ ਦਾ ਜਾਂ ਸੈਮੀ ਦਾ ਜਾਂ ਜਿਵੇਂ ਇਹਦੇ ਨਾਲ ਸਿਮਰ ਦਾ ਹੀ ਲੱਗ ਜੂਗਾ, ਤਾਂ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ। ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ। ਤੇ ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।